ਅੱਗੇ ਇਸ ਵਿਕਾਸ ਬਾਰੇ ਦੱਸ ਦਿਓ ਜੀ ਕਿ ਕੁਝ ਬਣੇ ਜਾ ਰਿਹਾ ਕਿ ਨਹੀਂ ਲੱਗਦਾ ਬਿਲਕੁਲ ਜੀ ਇੱਥੇ ਬੜੇ ਲੰਮੇ ਸਮੇਂ ਤੋਂ ਡਿਮਾਂਡ ਚਲਦੀ ਆ ਰਹੀ ਸੀ ਛੱਡਾਂ ਦੀ ਕਿਉਂਕਿ ਜਦੋਂ ਬਰਸਾਤ ਆਉਂਦੀ ਸੀ ਝੋਨਾ ਕਣਕ ਆਉਂਦੀ ਸੀ ਤੇ ਸਾਡੇ ਜਿਹੜੇ ਆੜਤੀ ਭਾਈਚਾਰਾ ਸੀ ਉਹ ਇੱਕ ਦੂਜੇ ਵੱਲ ਵੇਖਦੇ ਸੀ ਤੇ ਰੱਬ ਅਗੇ ਅਰਦਾਸਾਂ ਬੇਨਤੀਆਂ ਕਰਦੇ ਸੀ ਵੀ ਸੱਚਿਆ ਪਾਸ਼ਾ ਬਰਸਾਤ ਨਾ ਪਾਈ ਫਸਲ ਖਰਾਬ ਹੋ ਜਾਵੇ ਇਹਨਾਂ ਨੇ ਜਦੋਂ ਵੀ ਮੈਨੂੰ ਮੈਨੂੰ ਮਿਲੇ ਆ ਜਦੋਂ ਵੀ ਮੇਰੇ ਕੋਲ ਆਏ ਨੇ ਇੱਕੋ ਹੀ ਡਿਮਾਂਡ ਰਹੀ ਵੀ ਸਾਡੇ ਸ਼ੈੱਡ ਪਵਾ ਦਿੱਤੇ ਜਾਂ ਪਰ ਅੱਜ ਲੰਬੇ ਅਰਸੇ ਤੋਂ ਬਾਅਦ ਮਾਨਜੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਕਿਉਂਕਿ ਇਹ ਜਿਹੜਾ ਅਰਸਾ ਇਹਨਾਂ ਦਾ ਪੁਰਾਣੀਆਂ ਸਰਕਾਰਾਂ ਵਾਲੇ ਦੀ ਇਹਨਾਂ ਦੀ ਜੇ ਸੁਣੀ ਹੈ ਕਿਸੇ ਨੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਰਵਿੰਦ ਕੇਜਰੀਵਾਲ ਦੇ ਔਰ ਸਾਰੀ ਸਮੁੱਚੀ ਟੀਮ ਸਾਡੀ ਸਾਡਾ ਚੇਅਰਮੈਨ ਮਾਨਿਕ ਮਹਿਤਾ ਔਰ ਸਾਡੇ ਬਲਦੇਵ ਭਾਜੀ ਹੁਣੀ ਜਿਹੜੇ ਮੱਡੀਪੁਰ ਦੇ ਐਸਸੀ ਨੇ ਮੈਂ ਸਮੁੱਚੀ ਅੱਜ ਸਾਰੀ ਆੜਤੀਏ ਭਾਈਚਾਰਿਆਂ ਨੂੰ ਮੁਬਾਰਕਾਂ ਵੀ ਦਿੰਨਾ ਕਿਉਂਕਿ ਇਹਨਾਂ ਦੀ ਆਸ ਨੂੰ ਅੱਜ ਜਿਹੜਾ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ 2 ਕਰੋੜ ਦੀ ਲਗਤ ਦੇ ਨਾਲ ਦੋ ਸ਼ੈੱਡ ਜਿਹੜੇ ਨੇ ਮੰਡੀ ਦੇ ਵਿੱਚ ਬਣਨ ਜਾ ਰਹੇ ਨੇ ਜਿਹੜਾ ਸਾਡੇ ਇਹਨਾਂ ਲੋਕਾਂ ਨੂੰ ਉਹਦਾ ਆਸਰਾ ਬਹੁਤ ਵੱਡਾ ਹੋਊਗਾ ਹੁਣ ਨਾਲ ਦੇ ਨਾਲ ਜਿਹੜੇ ਪਿਛਲੀ ਵਾਰੀ ਜੋ ਸਾਨੂੰ ਸਬਜੀ ਮੰਡੀ ਵਾਲਿਆਂ ਦੀ ਡਿਮਾਂਡ ਆਈ ਸੀ ਵੀ ਦੋ ਸ਼ੈਡ ਉਹ ਵੀ ਉਹਨਾਂ ਦੇ ਦੋ ਜਿਹੜੇ ਪਾ ਦਿੱਤੇ ਨੇ ਉਹਦੇ ਵਿੱਚੋਂ ਆਪਾਂ 16 ਲੱਖ ਰੁਪਈਆ ਜਿਹੜਾ ਉਹ ਸ਼ੈਡਾਂ ਦੇ ਵਿੱਚੋਂ ਆਪਾਂ ਬਚਾਇਆ ਬਚਾ ਕੇ ਉਹ ਵੀ ਜਿਹੜਾ ਸਮਝ ਲਓ ਵੀ ਪਿਛਲੀ ਅੱਗੇ ਕੀ ਹੁੰਦਾ ਸੀ ਅੱਗੇ ਬਜਟ ਨਹੀਂ ਹੁੰਦੀ ਅੱਗੇ ਖਰਚਾ ਹੀ ਖਰਚਾ ਹੁੰਦਾ ਏ ਪਰ ਹੁਣ ਆਪਾਂ ਉਹਨਾਂ ਜੋ ਵੀ ਬਜਟ ਕਰਾ ਕੇ ਲੋਕਾਂ ਨੂੰ ਜਿਹੜਾ ਹੋਰ ਵਧੀਆ ਸਹੂਲਤਾਂ ਦੇ ਸਕੀ ਉਹ ਕੰਮ ਕਰਨ ਦੇ ਉਪਰਾਲਾ ਕਰਦੇ ਐਮਐਲਏ ਸਾਹਿਬ ਵਿਕਾਸ ਤੇ ਵਿਕਾਸ ਹੋਈ ਜਾ ਰਿਹਾ ਵਿਰੋਧੀਆਂ ਦੇ ਹਾਜਮੇ ਜਿਹੜੇ ਉਹ ਖਰਾਬ ਹੁੰਦੇ ਜਾਂਦੇ ਆ ਉਹਨਾਂ ਦੇ ਹਾਜਮੇ ਵਾਲ ਨੂੰ ਨੇ ਲੋਕੀ ਤਾਂ ਧਿਆਨ ਕਰ ਲੈਣਾ ਚਾਹੀਦਾ ਉਹਨਾਂ ਦੇ ਹਾਜਮੇ ਵਾਲ ਨੂੰ ਸਰ ਹੁਣ ਦੇਖੋ ਮੈਨੂੰ ਤੇ ਆ ਵੀ ਮੈਂ ਆਪਣਾ ਬਟਾਲਾ ਜਿਹੜਾ ਉਹਨੂੰ ਤਰੱਕੀ ਚ ਲੈ ਕੇ ਜਾਵਾਂ ਪਰ ਇੱਕ ਗੱਲ ਕਲੀਅਰ ਆ ਵਿਰੋਧੀ ਵੀ ਆਪਣੇ ਬਟਾਲੇ ਦੇ ਆਪਣੇ ਪਰਿਵਾਰ ਨੇ ਠੀਕ ਹੈ ਜੀ ਚਲੋ ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਕੋਈ ਹਾਜਮਾ ਖਰਾਬ ਹੈ ਤੇ ਦੇ ਦਵਾਈ دارੂ ਦੀ ਵੀ ਲੋੜਾ ਵੀ ਜਰੂਰ ਪਛਾਣਿਆਗੇ ਸਾਨੂੰ ਦੱਸ ਦਿਓ ਸੋ ਕਹਿਣ ਦਾ ਪਾਵਾਂ ਇੱਕ ਟੀਮ ਆ ਟੀਮ ਵਰਕ ਆ ਉਹ ਵੀ ਆਪਣੇ ਪਰਿਵਾਰ ਦੇ ਜੀ ਦੇ ਇਹ ਅਸੀਂ ਸਾਰੀ ਟੀਮ ਰਲ ਕੇ ਕੰਮ ਕਰ ਰਹੇ ਆ ਇਹਦੇ ਵਿੱਚ ਜੇ ਮੈਂ ਕਹਾਂ ਵੀ ਇਹਦੇ ਵਿੱਚ ਸ਼ੈਰੀ ਕਲਸੀ ਦਾ ਯੋਗਦਾਨ ਆ ਕੋਈ ਜੇ ਮੈਂ ਕਹਾਂ ਵੀ ਇਹਦੇ ਵਿੱਚ ਮਾਨਿਕ ਮਹਤੇ ਦਾ ਯੋਗਦਾਨ ਆ ਇਹਦੇ ਵਿੱਚ ਅਸਲ ਯੋਗਦਾਨ ਆ ਜਿਹੜੇ ਬਟਾਲੇ ਦੇ ਲੋਕਾਂ ਨੇ ਸਾਨੂੰ ਇੱਕ ਇੱਕ ਵੋਟ ਪਾਈ ਆ ਤੇ ਉਹਨਾਂ ਦਾ ਯੋਗਦਾਨ ਆ ਇਹ ਸਾਰਾ ਸ਼ਰੇ ਜਿਹੜਾ ਜਿੰਨਾ ਵੀ ਬਟਾਲੇ ਦੀ ਡਿਵੈਲਪਮੈਂਟ ਹੋ ਰਹੀ ਹੈ ਇਹ ਉਹਨਾਂ ਸਾਰੇ ਲੋਕਾਂ ਦਾ ਵਾ ਜਿਨ੍ਹਾਂ ਨੇ ਆਪਣੀ ਇੱਕ ਇੱਕ ਕੀਮਤੀ ਵੋਟ ਪਾਈ ਸੀ ਬਸ ਉਹ ਹੀ ਵੋਟ ਜਿਹੜੀ ਆ ਉਹਦਾ ਮੈਂ ਕਹਿ ਸਕਦਾ ਵੀ ਜਿਹੜਾ ਅੱਜ ਬਟਾਲਾ ਥੋੜੀ ਦਿਖਨ ਨਜ਼ਰ ਆ ਰਹੀ ਹੈ ਵੇਖਣ ਨੂੰ ਤਰੱਕੀ ਚ ਜਾ ਰਿਹਾ ਹੈ ਇਹ ਉਹ ਹੀ ਮੇਨ ਮਕਸਦ ਹੈ ਜਿਹੜੀਆਂ ਸੇ ਪਾਰਲਾ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਜੀ 26 ਨਵੰਬਰ ਨੂੰ ਜਿਹੜਾ ਵਿਸ਼ੇਸ਼ ਸੈਸ਼ਨ ਲਗਾਇਆ ਜਾ ਰਿਹਾ ਜਿਹਦੇ ਵਿੱਚ ਸਿਰਫ ਬੱਚੇ ਜ਼ਿੰਮੇਵਾਰੀਆਂ ਨਿਭਾਣਗੇ ਚਾਹੇ ਮੁੱਖ ਮੰਤਰੀ ਦੀ ਹੋਵੇ ਜਾਂ ਫਿਰ ਉਹ ਸਪੀਕਰ ਸਾਹਿਬ ਦੀ ਹੋਵੇ ਜਾਂ ਐਮਐਲਏ ਮੰਤਰੀਆਂ ਦੀ ਹੋਵੇ ਬੱਚਿਆਂ ਵੱਲੋਂ ਸੈਸ਼ਨ ਮਗਾਇਆ ਹੈ ਦੇਖੋ ਤੁਸੀਂ ਦੇਖਿਆ ਹੋਊਗਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਬੱਚਿਆਂ ਨੂੰ ਕਦੀ ਡੀਸੀ ਆਫਿਸ ਦੇ ਵਿੱਚ ਡੀਸੀ ਸਾਹਿਬ ਦੇ ਡੀਸੀ ਦੀ ਜ਼ਿੰਮੇਵਾਰੀ ਨਿਭਾਉਣ ਵਾਸਤੇ ਕਦੀ ਐਸਐਸਪੀ ਸਾਹਿਬ ਦੀ ਅੱਜ ਇੱਕ ਵੱਖਰਾ ਜਿਹੜਾ ਇਹ ਸੈਸ਼ਨ ਹੈ ਜਿਹੜਾ ਜਿਹਦੇ ਵਿੱਚ ਬੱਚੇ ਆਪਾਂ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ ਬੁਲਾਏ ਨੇ ਹੋਰ ਮੈਨੂੰ ਖੁਸ਼ੀ ਹੈ ਵੀ ਇਹੋ ਆਪਾਂ ਆਪਣੇ ਪੰਜਾਬ ਨੂੰ ਇਹਦੀ ਸੇਧ ਪੰਜਾਬ ਨੂੰ ਤਰੱਕੀ ਚ ਕਿਤਨਾ ਲੈ ਕੇ ਜਾਵਾਂਗੇ ਪੰਜਾਬ ਉਦੋਂ ਤੱਕ ਤਰੱਕੀ ਚ ਨਹੀਂ ਜਾਂਦਾ ਜਦੋਂ ਤੱਕ ਆਉਣ ਵਾਲਾ ਫਿਊਚਰ ਨੂੰ ਸਿੱਧੇ ਰਸਤੇ ਨਾ ਪਾਇਆ ਜਾਵੇ ਅੱਜ ਜਦੋਂ ਜਾਂਦੇ ਨੇ ਵੇਖਦੇ ਨੇ ਉਹਨਾਂ ਨੂੰ ਵੀ ਸ਼ੌਂਕ ਚੜਦਾ ਹੈ ਕਿ ਨਹੀਂ ਜੇ ਅਗਲੇ ਡੀਸੀ ਬਣ ਸਕਤੇ ਅਗਲੇ ਐਸਐਸਪੀ ਬਣ ਸਕਦੇ ਅਗਲੇ ਐਮਐਲਏ ਬਣ ਸਕਦੇ ਅਗਲੇ ਮੰਤਰੀ ਬਣ ਸਕਦੇ ਆ ਤੇ ਕਿਉਂ ਨਾ ਅਸੀਂ ਵੀ ਜਿਹੜੇ ਚੰਗੇ ਕਰਮਾਂ ਨੂੰ ਫੜੀਏ ਤਾਂ ਜੋ ਕਿ ਇੱਕ ਸੇਧ ਪੰਜਾਬ ਨੂੰ ਜਿਹੜੀ ਆ ਇਹ ਬੜੀ ਮੈਂ ਕਹਿ ਸਕਦਾ ਵੀ ਵੱਡੀ ਸੋਚ ਹੈ ਇਹੋ ਹੀ ਆਉਣ ਵਾਲਾ ਜਿਹੜਾ ਆਪਾਂ ਪੰਜਾਬ ਰੰਗਲਾ ਪੰਜਾਬ ਕਹਿੰਨੇ ਸਾਂ ਇਸੇ ਪਹਿਲ ਕਦਮੀਆਂ ਤੋਂ ਰੰਗਲਾ ਪੰਜਾਬ ਬਣਾਲੇ ਤੋਂ ਜਿਹੜਾ ਜਾ ਰਿਹਾ ਜੀ ਤੁਹਾਡਾ ਜਿੰਮੇਵਾਰ ਨੁਭਾਨ ਉੱਥੇ ਲੜਕਾ ਅਸ਼ੇਸ਼ ਸ਼ਰਮਾ ਕੋਈ ਟਿਪਸ ਦਿੱਤੇ ਗਏ ਤੁਹਾਡੇ ਵੱਲੋਂ ਹਾਂ ਬਿਲਕੁਲ ਜੀ ਉਹਨੂੰ ਭਰਾਵਾ ਛੋਟਾ ਉਹਨੂੰ ਮੈਂ ਦੱਸਿਆ ਸਾਰਾ ਉਹਨੂੰ ਗਾਈਡ ਵੀ ਕੀਤਾ ਔਰ ਉਹ ਹੁਣ ਦੇ ਟਿਪਸ ਤੁਹਾਨੂੰ ਦੱਸਦਾ ਮੈਂ ਹੁਣ ਉਹਨੂੰ ਕਿਹਾ ਵੀ ਤੂੰ ਉੱਥੇ ਬੋਲ ਦੀ ਠੀਕ ਹੈ ਜੀ ਮੇਤਾ ਜੀ ਕੀ ਕਹਿਣਾ ਚਾਹੁੰਦੇ ਮੁਰਲੀ ਲੋੜ ਹੁੰਦੀ ਹੈ ਕਿ ਮੰਡੀ ਦੀ ਗੱਲ ਕਰੀਏ ਸ਼ੈੱਡ ਕਿਸਾਨ ਜਿਹੜਾ ਪੁੱਤਾਂ ਵਾਂਗੂ ਫਸਲ ਪਾਲਦੇ ਆ ਜਿਹੜੇ ਕੇਂਦਰ ਅਸੀਂ ਵਿਕਾਸ ਹੀ ਬੜਾ ਕੀਤਾ 70 ਸਾਲ ਉਹਨਾਂ ਦੇ ਕੀ ਦਾਅਵੇ ਫਿਰ ਕਿ ਸ਼ੈੱਡ ਵੀ ਨਹੀਂ ਮਿਲਦੀ ਦੇਖੋ ਵਿਕਾਸ ਤੇ ਤੁਹਾਡੇ ਸਾਹਮਣੇ ਜਦੋਂ ਮੈਂ ਬਟਾਲੇ ਦਾ ਐਮਐਲਏ ਬਣ ਕੇ ਆਇਆ ਉਦੋਂ ਮੂੰਹੋਂ ਬੋਲਾਂ ਬੋਲਦੀਆਂ ਤਸਵੀਰਾਂ ਅਸੀਂ ਆਹੋ ਡੇਰਾ ਰੋਡ ਆ ਜਿਹਦੇ 'ਚ ਇੱਕ ਇੱਕ ਫੁੱਟ ਡੂੰਘੇ ਟੋਏ ਗੱਡੀਆਂ ਜਿਹੜੀਆਂ ਟਰੱਕ ਜਿਹੜੇ ਆਉਂਦੇ ਸੀ ਟਰੈਕਟਰ ਟਰਾਲੀਆਂ ਜਿਹੜੀਆਂ ਆਉਂਦੀਆਂ ਸੀ ਇੱਥੇ ਰਾਹ 'ਚ ਕਈ ਖਿਲਰੀਆਂ ਨਜ਼ਰ ਆਉਂਦੀਆਂ ਇਹ ਵੀ ਕਿਉਂਕਿ ਲੋਡ ਜ਼ਿਆਦਾ ਹੁੰਦਾ ਹੈ ਤੇ ਸੜਕਾਂ ਜਿਹੜੀਆਂ ਭਾਰ ਨਹੀਂ ਚੱਲਦੀਆਂ ਔਰ ਉਸ ਤੋਂ ਬਾਅਦ ਇੰਟਰਨਲ ਆ ਜਾਓ ਤੁਸੀਂ ਤੁਹਾਡੇ ਸਾਹਮਣੇ ਸਟੈਪ ਬਾਈ ਸਟੈਪ ਜਿਹੜਾ ਬਟਾਲਾ ਪਰਮਾਤਮਾ ਦੀ ਕਿਰਪਾ ਨਾਲ ਕਿਉਂਕਿ ਉਹਦੇ ਓਟ ਆਸਰੇ ਤੋਂ ਬਿਨਾ ਪੱਤਾ ਨਹੀਂ ਲੱਗਦਾ ਜਦੋਂ ਤੁਹਾਡੇ ਸਾਥੀ ਚੰਗੇ ਹੋ ਚੜ੍ਹਦੀ ਕਲਾ ਵਾਲੀ ਸੋਚ ਰੱਖਦੇ ਹੋ ਤੇ ਪਰਮਾਤਮਾ ਆਪੇ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦਾ ਅੱਜ ਬਟਾਲਾ ਵਾਸੀ ਸਾਰੇ ਚੜ੍ਹਦੀ ਕਲਾ 'ਚ ਆ ਵੱਡੇ ਭਰਾ ਸਾਰੇ ਅਫਸਰ ਲੱਗੇ ਨੇ ਸੋ ਖੁਸ਼ੀ ਹੈ ਰਾਤ ਦਿਨ ਮਿਹਨਤ ਕਰਨ ਵਾਲੇ ਚੇਅਰਮੈਨ ਲੱਗੇ ਨੇ ਸਮੁੱਚੀ ਟੀਮ ਆ ਪ੍ਰਧਾਨ ਲੱਗੇ ਨੇ ਸਾਰੇ ਕਿਉਂਕਿ ਇਹ ਮਿਹਨਤ ਕਸ ਜਿਹੜੇ ਲੋਕ ਨੇ ਉਹ ਸਾਰੀ ਸਾਡੀ ਟੀਮ ਆ ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ ਠੀਕ ਹੈ ਨਾ ਤਾਂ ਆਪਾਂ ਪਾਪਣੀਆਂ ਨੂੰ ਮਿਲ ਰਿਹਾ ਜੀ ਅਡਾਰੇ ਤੇ ਭਾਰਤ ਠੀਕ ਹੈ ਨਾ ਜੀ ਦੇਖੋ ਜੀ ਇਹ ਤੋਹਫਾ ਕਲਾ ਮੰਡੀ ਨੋਣੀ ਸਾਡੇ ਜਰੋਦੇ ਸਾਡੇ ਮਾਰਜੋ ਗੈਂਬਲੇ ਸਾਹਿਬ ਸ਼ਹਿਰੀ ਕਲਸੀ ਜੀ ਨੇ ਬਟਾਲੇ ਦੀ ਹੋਂਦ ਸਾਂਭੀ ਹੈ ਬਟਾਲੇ ਨੇ ਤੋਹਫੇ ਦੇ ਤੋਹਫੇ ਗਫੇ ਤੇ ਗਫੇ ਮਿਲ ਰਹੇ ਨੇ ਸੋ ਜੋ ਸਾਡੇ ਸੀਐਮ ਸਾਹਿਬ ਸਰਦਾਰ ਭਗਤ ਸਿੰਘ ਮਾਨ ਜੀ ਅਤੇ ਸਾਡੇ ਕੌਮੀ ਕਨੀਵੀਰ ਅਰਵਿੰਦ ਕੇਜੀਵਾਲ ਜੀ ਦੀ ਜੋ ਸੋਚ ਹੈ ਕਿ ਅਸੀਂ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ ਤੇ ਉਸ ਦੇ ਲੜੀ ਤਹਿਤ ਅੱਜ ਬਟਾਲਾ ਮੰਡੀ ਦੇ ਵਿੱਚ ਦੋ ਸ਼ੈੱਡ ਦਾ ਉਦਘਾਟਨ ਕੀਤਾ 75 ਬਾਈ 200 ਫੁੱਟ ਦਾ ਦੋ ਸ਼ੈੱਡ ਦਾ ਆਧੁਨਿਕ ਸਹੂਲਤਾਂ ਦੇ ਨਾਲ ਉਦਘਾਟਨ ਕੀਤਾ ਗਿਆ ਜਿਹਦੇ ਵਿੱਚ ਕਿ ਆਪਾਂ ਅੱਧੀ ਤੋਂ ਥੋੜੀ ਘੱਟ ਮੰਡੀ ਕਵਰ ਕਰ ਚੁੱਕੇ ਹਾਂ ਕਿਉਂਕਿ ਜਦੋਂ ਵੀ ਇੱਥੇ ਬਾਰਿਸ਼ ਆਉਂਦੀ ਸੀਗੀ ਕਿਉਂਕਿ ਇਹ ਜ਼ਿਲ੍ਹੇ ਦੀ ਸਭ ਤੋਂ ਵੱਡੀ ਮੰਡੀ ਹੈ ਬੜੀ ਨੀਡ ਸੀਗੀ ਬੜੀ ਜ਼ਰੂਰ ਸੀਗੀ ਕਿਸਾਨਾਂ ਨੂੰ ਵੀ ਤੇ ਆਰਤੀਆਂ ਨੂੰ ਵੀ ਕਿ ਜਦੋਂ ਕਿ ਫਸਲ ਆਉਂਦੀ ਸੀ ਕਿਤਨੇ ਕਿਤੇ ਉਹ ਚਲੋ بارش ਦੇ ਨਾਲ ਕਾਫੀ ਨੁਕਸਾਨ ਹੋ ਜਾਂਦਾ ਸੀਗਾ ਜਿੱਤੇ ਕਰਕੇ ਕਿਸਾਨ ਨੂੰ ਵੀ ਥੋੜਾ ਕ ਲੱਗਦਾ ਸੀਗਾ ਜਿੱਤੇ ਕਰਕੇ ਕਾਫੀ ਹਲਚਲ ਪੈਦਾ ਹੋ ਜਾਂਦੀ ਹੈ ਮੰਡੀ ਦੇ ਵਿੱਚ ਅੱਜ ਜਿਹੜੇ ਦੋ ਮੰਡੀ ਦਾ ਛੱਡਾ ਦਾ ਘਟਨ ਕਰ ਦਿੱਤਾ ਗਿਆ ਜਿਹਦੇ ਵਿੱਚ ਸਾਡੇ ਕਿਸਾਨਾਂ ਨੂੰ ਜਿਹੜੀ ਕਿ ਰਾਹਤ ਦਾ ਸਾਹ ਨੂੰ ਵੇਖਣ ਨੂੰ ਮਿਲੇਗਾ 75 ਸਾਲਾਂ ਦੇ ਵਿੱਚ ਜਿਹੜੀਆਂ ਬਾਕੀ ਸਰਕਾਰਾਂ ਨੇ ਉਹਨਾਂ ਨੇ ਕੀ ਕੀਤਾ ਜੇ ਤੁਹਾਨੂੰ ਮਾਝੇ ਸਾਰੇ ਕੰਮ ਕਰਦੇ ਹੋ। ਦੇਖੋ ਜੀ ਜੇ 75 ਸਾਲਾਂ ਨੇ ਉਹਨਾਂ ਨੇ ਕੋਈ ਕੰਮ ਕੀਤਾ ਹੁੰਦਾ ਸ਼ਿਆਸਾ ਨੂੰ ਆਂਦੀ ਲੋੜ ਨਾ ਪੈਂਦੀ। ਤੁਸੀਂ ਬਟਾਲੇ ਦੇ ਵਿੱਚ ਮੈਂ ਅੱਗੇ ਵੀ ਤੁਸੀਂ ਉਹ ਦਿਨ ਆਪਾਂ ਹਸਲੀ ਬੋਲਦੇ ਉਹ ਘਟਨ ਕਰ ਰਹੇ ਸੀਗੇ। ਮੈਂ ਤੁਹਾਨੂੰ ਉਹ ਦਿਨ ਵੀ ਕਿਹਾ ਸੀਗਾ। ਕਿ ਅਸੀਂ ਕੰਮ ਕਰਕੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਹੇ ਹਾਂ ਔਰ ਅੱਗੇ ਵੀ ਕਰਾਂਗੇ। ਕਿਉਂ? ਕਿਉਂਕਿ ਸਾਡੇ ਲਈ ਜਿਹੜਾ ਸਾਡਾ ਲੋਕ ਹੈ ਸਾਡਾ ਪਰਿਵਾਰ ਹੈ। ਤੁਸੀਂ ਸਾਡੇ ਪੱਤਰਕਾਰ ਭਰਾ ਜੀ ਤੁਸੀਂ ਸਾਡਾ ਪਰਿਵਾਰ ਹੋ ਅਸੀਂ ਨਾ ਤੁਹਾਨੂੰ ਪੱਤਰਕਾਰ ਸਮਝਦੇ ਨਾ ਆਪਣੇ ਆਪ ਨੂੰ ਚੇਅਰਮੈਨ ਸਮਝਦੇ ਨਾ ਅਸ਼ੇਰੀ ਭਾਈ ਨੂੰ ਐਮਬੈਲਸ ਸਮਝਦੇ ਇਹ ਅਸੀਂ ਸਾਰੇ ਇੱਕ ਪਰਿਵਾਰ ਵਾਂਗੂ ਜੁੜੇ ਹਾਂ ਬਟਾਲੇ ਦੇ ਵਿੱਚ ਤਾਂ ਜੋ ਕਿ ਇੱਕ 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 ਇਨਸਾਨ ਦਾ ਇੱਕ ਇੱਕ ਬੰਦੇ ਦਾ ਇੱਕ ਇੱਕ ਆਪਣੇ ਔਰਤ ਦਾ ਜਿਹੜਾ ਚੱਲਿਆ ਕਦਮ ਸਾਡੇ ਲਈ ਸਿਰ ਮੱਥੇ ਆ ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਅੱਜ ਅਸੀਂ ਚੇਅਰਮੈਨ ਜਾਂ ਐਮਐਲਏ ਬਣੇ ਆ ਤੇ ਅੱਜ ਜੀ ਅਸੀਂ ਲੋਕਾਂ ਦੀ ਵਿੱਚ ਰਹਿ ਕੇ ਲੋਕਾਂ ਦਾ ਕੰਮ ਨਾ ਕਰ ਪਾਇਆ ਤੇ ਸਾਡਾ ਕੋਈ ਮੁੱਲ ਨਹੀਂ ਐ ਐਮਐਲਏ ਚੇਅਰਮੈਨ 'ਚ ਕੋਈ ਵੀ ਚੀਜ਼ ਬਣਦਾ ਸੋ ਹਮੇਸ਼ਾ ਪਰਮਾਤਮਾ ਅੱਗੇ ਇੱਕੋ ਚੀਜ਼ ਮੰਗੀ ਦੀ ਐ ਕਿ ਹਮੇਸ਼ਾ ਸਾਨੂੰ ਤੁਹਾਂ ਦੁਸਤੀ ਬਖਸ਼ੀ ਤਾਂ ਜੋ ਅਸੀਂ ਜਿਹੜੇ ਸਾਡੇ ਗਰੀਬ ਪਰਿਵਾਰ ਨੇ ਜਿਹੜੇ ਸਾਡੇ ਲੋੜਵੰਦ ਪਰਿਵਾਰ ਨੇ ਉਹਨਾਂ ਦਾ ਹਮੇਸ਼ਾ ਸਹਾਰਾ ਬਣ ਕੇ ਉਹਨਾਂ ਦਾ ਸਾਥ ਦਈਏ ਜੀ ਪੱਕੀ ਅਰਥ ਜੋੜੀਆਂ ਦੇਖੋ ਜੀ ਅੱਜ ਦੋ ਛੱਡਾਂ ਦਾ ਸਾਡੇ ਇੱਥੇ ਮੰਡੀ ਦੇ ਵਿੱਚ ਇਕੱਟਨ ਹੋਇਆ ਆ ਕਿਸਾਨਾਂ ਨੂੰ ਰੀਲਿਵ ਮਿਲੀ ਆ ਆੜਤੀਆਂ ਨੂੰ ਮਿਲੀ ਆ ਤੇ ਇਹਦੇ ਨਾਲ ਖਰੀਦਦਾਰਾਂ ਨੂੰ ਮਿਲ ਗਿਆ ਕਿਉਂਕਿ ਜਿਹੜੀ ਫੂਡ ਦੀ ਕੁਆਲਿਟੀ ਆ ਇਸ ਛੱਡ ਬੰਦੇ ਨਾਲ ਜਿਹੜੀ ਆ ਉਹ ਬਿਲਕੁਲ ਸਹੀ ਰਹੇਗੀ ਕਿਉਂਕਿ بارش ਦੇ ਵਿੱਚ ਬਾਹਰ ਜਿਹੜਾ ਇਹ ਫੂਡ ਉਹ ਭੇਜਦਾ ਹੀ ਖਰਾਬ ਹੋ ਜਾਂਦਾ ਸੀ ਏਜੰਸੀਆਂ ਨੂੰ ਭੇਜਣ ਦੇ ਵਿੱਚ ਮੁਸ਼ਕਲ ਹੁੰਦੀ ਸੀ ਹੁਣ ਸਾਫ਼ ਸੁਥਰਾ ਤੇ ਵਧੀਆ ਜਿਹੜਾ ਫੂਡ ਆ ਉਹ ਇਹ ਛੱਡ ਦੇ ਨਾਲ ਜਿਹੜਾ ਆ ਉਹ ਆਪਣੀ ਮੰਜ਼ਿਲ ਤੱਕ ਪਹੁੰਚੇਗਾ ਤੇ ਬਾਕੀ ਅਸੀਂ ਦੂਸਰੀਆਂ ਸਰਕਾਰਾਂ ਦੇ ਨਾਲ ਜੇ ਇਹਨਾਂ ਨੂੰ ਕੰਪੇਅਰ ਕਰੀਏ ਤੁਸੀਂ ਸਕੁਅਰ ਫੁੱਟ ਉਹਨਾਂ ਦੇ ਦੇਖ ਲੈ ਸਕਦੇ ਜੇ ਵੀ ਕਿੰਨੇ ਸਕੁਅਰ ਫੁੱਟ ਉਹਨਾਂ ਨੇ ਛੱਡ ਬਣਾਏ ਆ ਉਹਨਾਂ ਦੇ ਨਾਲ ਤੁਸੀਂ ਜਿਹੜਾ ਸਾਡਾ 4 ਸਾਲ ਦਾ ਜਾਂ 3.5 ਸਾਲ ਦਾ ਕਾਰਜਕਾਰ ਆ ਉਹਦੇ ਵਿੱਚ ਤੁਸੀਂ ਸਕੁਅਰ ਫੁੱਟ ਜਿੰਨੇ ਵੀ ਸਾਡੇ ਛੱਡ ਬਣੇ ਆ ਕੰਪੇਅਰ ਕਰੋ ਤੇ ਅਸੀਂ ਬਹੁਤ ਜ਼ਿਆਦਾ ਉਹਨਾਂ ਤੋਂ ਅੱਗੇ ਆ ਜੇ ਸਾਨੂੰ ਇਦਾਂ ਹੀ ਸਮਾਂ ਮਿਲ ਜਾਂਦਾ ਅੱਗੇ ਇਮਾਨਦਾਰ ਸਰਕਾਰ ਨੂੰ ਇਮਾਨਦਾਰ ਚੇਅਰਮੈਨ ਸਾਹਿਬ ਐਮ ਐਲ ਏ ਨੂੰ ਤੇ ਅਸੀਂ ਜਿਹੜਾ ਆ ਬਟਾਲੇ ਨੂੰ ਉਹ ਬਹੁਤ ਕੁਝ ਬਦਲ ਸਕਦੇ ਆ ਕਿਉਂਕਿ ਮੇਰੇ ਅਕਸਰ ਹੀ ਰਿਸ਼ਤੇਦਾਰ ਜਿਹੜੇ ਸੀ ਉਹ ਬਾਹਰ ਹੀ ਫੋਰਨ ਤੋਂ ਮੇਰੇ ਨਾਲ ਪੜਦੇ ਹੀ ਉਹ ਮੈਨੂੰ ਫੋਨ ਕਰਦੇ ਵੀ ਬਟਾਲੇ ਵਿੱਚ ਕੀ ਬਦ ਤੁੰ ਮੈਂ ਆਖਰ ਇਹ ਹੀ ਦੱਸਦਾ ਨਾ ਵੀ ਗਾਂਧੀ ਚੌਂਕ ਦੇ ਵਿੱਚ ਜਿਹੜੇ ਹਾਰਿਆ ਨਾ ਉਹਨਾਂ ਦੇ ਰੰਗ ਬਦਲੇ ਪਰ ਹੁਣ ਸਾਲ ਬਾਅਦ ਆਉਣਗੇ ਉਹਨਾਂ ਨੂੰ ਮੈਂ ਲੈ ਕੇ ਆਵਾਂਗਾ ਚੌੜੀਆਂ ਛੜਕਾਂ ਟਾਊਨ ਕਲੌਕ ਜਿਹੜਾ ਬਣ ਰਿਹਾ ਆ ਉਹ ਚੌਂਕ ਹੋਰ ਬਣ ਰਿਹਾ ਆ ਮੰਡੀ ਦੇ ਕਾਰਜ ਹੋਰ ਪਤਾ ਨਹੀਂ ਕਿੰਨੇ ਕਿ ਜਿਹੜੇ ਐਮਐਲਏ ਸਾਹਿਬ ਜਿਹੜੇ ਆ ਪ੍ਰੋਜੈਕਟ ਬਟਾਲੇ ਵਾਸਤੇ ਲਿਆ ਰਹੇ ਨੇ ਤੇ ਇਦਾਂ ਦਾ ਐਮਐਲਏ ਚੇਅਰਮੈਨ ਜਿਹੜਾ ਮਿਲਣਾ ਆ ਬਟਾਲੇ ਨੂੰ ਬਹੁਤ ਹੀ ਵਧੀਆ ਆ ਜੰਗ ਬੰਦਾ ਆ ਬਹੁਤ ਦੂਰ ਪਹੁੰਚੇਗਾ ਤੇ ਪਰਮਾਤਮਾ ਗਾੜੀ ਆਸ ਕਰਦੇ ਆ ਕਿ ਹੋਰ ਜਿੱਥੇ ਮੰਡੀ ਨੂੰ ਪਟਾਲੇ ਨੂੰ ਜਿੱਥੇ ਵੀ ਆਸਿਆ ਤੇ ਰਾਤ ਦਿਨ ਉਹਨਾਂ ਦੀ ਸੇਵਾ ਕਰਨੀ ਸੀ